ਹਾਂਜੀ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਜ਼ਿਲ੍ਹਾ ਪ੍ਰੈਸ ਸਕੱਤਰ। ਅੱਜ ਸਾਨੂੰ ਇੱਥੇ ਛਠਾ ਦਿਨ ਹੈਗਾ ਧਰਨੇ ਦਾ। ਲਗਾਤਾਰ ਸਾਡੇ ਧਰਨੇ ਲੱਗ ਰਹੇ ਆ ਇੱਥੇ, ਕਿਉਂਕਿ ਤੇ 14 ਮਹੀਨੇ ਤੋਂ ਸਾਨੂੰ ਪੰਜਾਬ ਸਰਕਾਰ ਨੇ ਮਾਨ ਭੱਤਾ ਨਹੀਂ ਦਿੱਤਾ। ਕਦੋਂ ਤੱਕ ਅਸੀਂ ਬਿਨਾਂ ਮਾਨ ਭੱਤੇ ਦੇ ਕੰਮ ਕਰਾਂਗੇ? ਇਸ ਕਰਕੇ ਅਸੀਂ ਆਪਣੇ ਸੈਂਟਰਾਂ 'ਚ ਤਾਲੇ ਲਗਾ ਕੇ ਅਸੀਂ ਇੱਥੇ ਬੈਠੇ ਆ ਬਾਹਰ ਦਫ਼ਤਰ ਦੇ, ਵੀ ਜਦੋਂ ਤੱਕ ਸਾਡੀ ਤਨਖਾਹਾਂ ਨਹੀਂ ਆਵੇਂਗੀ, ਅਸੀਂ ਆਪਣੇ ਸੈਂਟਰਾਂ 'ਚ ਵਾਪਸ ਨਹੀਂ ਜਾਵਾਂਗੇ। ਅੱਜ ਸਵੇਰੇ ਅਸੀਂ ਇੱਥੇ ਬੈਠੇ ਆ, ਧਰਨਾ ਲਾ ਰਹੇ ਆ, ਥਾਲੀ ਖੜਕਾ ਰਹੇ ਆ, ਨਾਅਰੇ ਲਗਾ ਰਹੇ ਆ ਸਰਕਾਰ ਦੇ ਖਿਲਾਫ, ਪਰ ਕਿਸੇ ਵੀ ਨੁਮਾਇੰਦੇ ਨੇ ਆ ਕੇ ਇਹ ਨਹੀਂ ਦੇਖਿਆ ਵੀ ਇੱਥੇ ਹੈਲਪਰ ਤੇ ਵਰਕਰਾਂ ਕਿਉਂ ਖੜੀਆਂ ਨੇ। ਵੀ ਅਸੀਂ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਫਿਰ ਵੀ ਨਹੀਂ ਜਾਗ ਰਹੇ ਹੈਗੇ। ਇਸ ਕਰਕੇ ਅਸੀਂ ਹੁਣ ਇੱਥੇ ਹੈਲਪਰ ਤੇ ਵਰਕਰਾਂ ਇੱਥੇ ਗੇਟ ਤੇ ਆ ਕੇ ਪ੍ਰੋਟੈਸਟ ਕਰ ਰਹੇ ਆ। ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਆਰਾਮ ਨਾਲ ਵੀ ਉਹ ਕਰੋ, ਵੀ ਧਰਨਾ ਲਾਓ। ਆਰਾਮ ਨਾਲ ਕਦੇ ਧਰਨਾ ਲੱਗਿਆ? ਜਦੋਂ ਤੱਕ ਅਸੀਂ ਰੋਵਾਂਗੇ ਨਹੀਂ, ਉਦੋਂ ਤੱਕ ਸਰਕਾਰ ਨੂੰ ਕਿੱਥੋਂ ਸੁਣੂਗਾ? ਜਦੋਂ ਤੱਕ ਬੱਚਾ ਰੋਂਦਾ ਨਹੀਂ, ਮਾਂ ਵੀ ਉਦੋਂ ਤੱਕ ਦੁੱਧ ਨਹੀਂ ਦਿੰਦੀ ਬੱਚੇ ਨੂੰ। ਇਸ ਕਰਕੇ ਅਸੀਂ ਰੋਣ ਆਏ ਆ ਇੱਥੇ ਵੀ ਸਰਕਾਰ ਸਾਨੂੰ ਰੋਂਦਿਆਂ ਨੂੰ ਦੇਖ ਕੇ ਕਿਸੇ ਪਾਸੇ ਸਰਕਾਰ ਨੂੰ ਤਰਸ ਆ ਜਾਏ ਵੀ ਕਦੇ।
ਵੋਟਾਂ ਦਾ ਸਮਾਂ, ਫਿਰ ਕੀ ਰਣਨੀਤੀ ਬਣਾਓਗੇ?
ਦੇਖੋ ਜੀ,
ਬਾਈਕਾਟ ਕਰਾਂਗੇ।
ਵੋਟਾਂ ਦਾ ਟਾਈਮ ਹੈ ਜੀ। ਜੇ ਕੋਈ ਵੀ ਨੁਮਾਇੰਦੇ ਸਾਡੇ ਘਰੇ ਵੋਟ ਮੰਗਣ ਆਣਗੇ, ਅਸੀਂ ਸਾਡੇ ਬਾਈਕਾਟ ਹੈ। ਅਸੀਂ ਕਿਸੇ ਵੀ ਨੁਮਾਇੰਦੇ ਨੂੰ ਵੋਟ ਨਹੀਂ ਪਾਵਾਂਗੇ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਨੂੰ ਪਾ ਕੇ ਆਹ ਬਦਲਾਵ ਲਿਆ ਕੇ ਦਿੱਤਾ ਹੈ ਵੀ 13-13 ਮਹੀਨੇ ਸਾਨੂੰ, 14-14 ਮਹੀਨੇ ਤਨਖਾਹ ਨਹੀਂ ਮਿਲ ਰਹੀ ਹੈਗੀ। ਦੁਬਾਰਾ ਜਿਹੜੇ ਨਵੇਂ ਆਉਣਗੇ, ਕੀ ਪਤਾ ਉਹ ਕੀ ਚੰਦ ਚੜਾਉਣਗੇ। ਜਿਹੜੇ ਇਹਨਾਂ ਨੇ ਚੰਦ ਚੜਾਤੇ, ਇਹੋ ਜਿਹੇ ਉਹ ਚੜਾ ਦੇਣਗੇ। ਅਸੀਂ ਸਾਰਾ ਬਾਈਕਾਟ ਹੈ ਸਾਡਾ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ? ਕਿਉਂ ਪ੍ਰਦਰਸ਼ਨ ਕਰ ਰਹੇ ਹੋ ਥਾਲੀਆਂ ਲੈ ਕੇ?
ਜੀ, ਮੈਂ ਪ੍ਰਕਾਸ਼ ਕੌਰ, ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਜੀ। ਤੇ ਸਾਡਾ ਅੱਜ ਧਰਨੇ ਦਾ ਲਗਾਤਾਰਤਾ ਦਾ ਛੇਵਾਂ ਦਿਨ ਹੈ ਜੀ। 14 ਮਹੀਨੇ ਹੋ ਗਏ ਜੀ, ਸਾਡੇ ਬਠਿੰਡੇ ਬਲਾਕ ਨੂੰ ਜੋ ਪੰਜਾਬ ਸਰਕਾਰ ਵੱਲੋਂ ਮਾਣ ਭੱਤਾ ਦਿੱਤਾ ਜਾਂਦਾ ਸੀ, ਉਹ ਬਿਲਕੁਲ ਹੀ ਬੰਦ ਕੀਤਾ ਗਿਆ ਜੀ, ਬਿਲਕੁਲ ਵੀ ਨਹੀਂ ਦੇ ਰਹੇ। ਜਿਸ ਦੇ ਸੰਬੰਧ ਦੇ ਵਿੱਚ ਅਸੀਂ ਸੀਐਮ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ, ਡਾਇਰੈਕਟਰ ਮੈਡਮ ਨਾਲ ਵੀ ਮੀਟਿੰਗ ਹੋ ਚੁੱਕੀ ਹੈ ਤੇ ਪੀਓ ਮੈਡਮ ਤੇ ਸੀਡੀਪੀਓ ਮੈਡਮ ਨੂੰ ਤਾਂ ਸਾਨੂੰ ਗਿਣਤੀ ਵੀ ਨਹੀਂ ਯਾਦ ਵੀ ਕਿੰਨੇ ਵਾਰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ। ਤਾਂ ਹੁਣ ਅਸੀਂ 1 ਤਰੀਕ ਨੂੰ ਇਹਨਾਂ ਨੂੰ ਮੰਗ ਪੱਤਰ ਦਿੱਤਾ ਸੀ ਵੀ ਜੇ ਸਾਡਾ 15 ਦਿਨਾਂ ਦੇ ਵਿੱਚ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਲਗਾਤਾਰ ਧਰਨਾ ਸ਼ੁਰੂ ਕਰਾਂਗੇ। ਤੇ 15 ਦਿਨਾਂ ਦੇ ਵਿੱਚ ਇਹਨਾਂ ਤੇ ਕੋਈ ਕੰਨ ਤੇ ਜੂੰ ਨਹੀਂ ਸਰਕੀ, ਤਾਂ 16 ਤਰੀਕ ਤੋਂ ਸਾਡਾ ਲਗਾਤਾਰ ਧਰਨਾ ਜਾਰੀ ਹੈ ਜੀ। ਇਸੇ ਤਰ੍ਹਾਂ ਧਰਨੇ ਦਾ, ਪ੍ਰਦਰਸ਼ਨ ਦਾ ਅਲੱਗ-ਅਲੱਗ ਰੂਪਰੇਖਾ ਅਸੀਂ ਰੋਜ਼ ਤਿਆਰ ਕਰਦੇ ਹਾਂ। ਤਾਂ ਅੱਜ ਕੱਲ ਅਸੀਂ ਪੀਪੇ ਖੜਕਾਏ ਸੀ ਜੀ। ਮਕਸਦ ਇਹ ਸੀ ਵੀ ਸਾਡੇ ਪੀਪਿਆਂ ਦੇ ਵਿੱਚੋਂ ਅਨਾਜ ਮੁੱਕ ਚੁੱਕਿਆ, ਸਾਡੇ ਬੱਚੇ ਭੁੱਖੇ ਆ। ਤਾਂ ਪਰ ਮੈਨੂੰ ਇਹ ਲੱਗਦਾ ਵੀ ਸਾਡੇ ਨਾਲੋਂ ਜ਼ਿਆਦਾ ਸਰਕਾਰ ਭੁੱਖੀ ਆ, ਉਹਨਾਂ ਦੇ ਪੀਪੇ ਖਾਲੀ ਆ। ਤਾਂ ਅੱਜ ਅਸੀਂ ਚਮਚੇ ਕੌਲੀਆਂ ਲੈ ਕੇ ਬੈਠੇ ਆ ਇੱਥੇ ਵੀ ਸਾਡੇ ਥਾਲਾਂ ਦੇ ਵਿੱਚ ਵੀ ਹੁਣ ਪਾਉਣ ਨੂੰ ਕੁਛ ਹੈ ਨਹੀਂਗਾ। ਬੱਚੇ ਸਾਡੇ ਰੋਂਦੇ ਆ, ਘਰੇ ਭਾਂਡੇ ਖੜਕਾਉਂਦੇ ਆ, ਤਾਂ ਅਸੀਂ ਸਰਕਾਰ ਮੂਹਰੇ ਖੜਕਾਉਂਦੇ ਆ ਵੀ ਸਾਡੇ ਭਾਂਡਿਆਂ 'ਚ ਕੁਛ ਪਾਓ।
ਪੰਜਾਬ ਸਰਕਾਰ ਨੇ ਸਾਡਾ ਇਹ ਬਦਲਾਅ ਲਿਆਂਦਾ, ਸਾਡੀ ਤਨਖਾਹ ਬੰਦ ਕੀਤੀ ਪਈ ਹੈ 14 ਮਹੀਨਿਆਂ ਦੀ। ਅਸੀਂ 14 ਮਹੀਨਿਆਂ ਦਾ ਆਹ ਬਦਲਾਅ ਆਇਆ ਹੈ, ਸਾਨੂੰ ਆਂਗਣਵਾੜੀ ਵਰਕਰ ਤੇ ਹੈਲਪਰ ਸਾਨੂੰ 14 ਮਹੀਨੇ ਤੋਂ ਬਿਨਾਂ ਤਨਖਾਹ ਤੋਂ ਕੰਮ ਕਰ ਰਹੀਆਂ ਅਸੀਂ। ਸਾਡਾ ਹਾਲ ਦੇਖ ਲਓ, ਸਾਡਾ ਸਾਰਾ ਕੰਮ ਸਾਥੋਂ ਲੈਂਦੇ ਐ ਤੇ ਸਾਡੇ ਨਾਲ ਆਹ ਦੁਰਵਿਵਹਾਰ। ਪੰਜਾਬ ਸਰਕਾਰ ਨੇ ਆਹ ਬਦਲਾਅ ਲਿਆਂਦਾ, ਸਾਡੀ ਆਂਗਣਵਾੜੀ ਦੀ ਤਨਖਾਹ ਨਹੀਂ ਪਾਈ।